ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਓ ਤੇ ਘਰ ਬੈਠੇ ਵੇਖੋ ਹਜ਼ਾਰਾਂ ਰਿਸ਼ਤੇ। ਆਪਣੇ ਚੈਨਲ ਤੇ ਸਿਰਫ ਐਡ ਲਗਾਉਣ ਦਾ ਕੰਮ ਕੀਤਾ ਜਾਂਦਾ ਹੈ ਜੀ। ਰਿਸ਼ਤਾ ਤੁਸੀਂ ਚੰਗੀ ਤਰ੍ਹਾਂ ਜਾਂਚ ਪੜਤਾਲ ਤੇ ਸੋਚ ਸਮਝ ਕੇ ਕਰੋ। ਅਗਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਲਿਖੀ ਜਾਣਕਾਰੀ ਤੁਸੀਂ ਸਾਨੂੰ ਸਾਡੇ WhatsApp number ਤੇ ਭੇਜ ਸਕਦੇ ਹੋ ਜੀ। ਐਡ ਦੀ ਫੀਸ ਤੇ ਪ੍ਰੋਸੈਸ ਤੁਹਾਨੂੰ ਦੱਸ ਦਿੱਤਾ ਜਾਵੇਗਾ। ਅੱਜ ਦੇ ਕੁਝ ਰਿਸ਼ਤੇ ਨੇ ਜੀ, ਪਰਿਵਾਰਾਂ ਦੇ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਲੜਕਾ, ਪਤਾ ਪਟਿਆਲਾ ਤੋਂ ਜੀ। ਗੋਤ ਦਿਓ ਤੇ ਕਾਸਟ ਜੱਟ ਸਿੱਖ ਹੈ ਜੀ ਲੜਕੇ ਦੀ। ਉਮਰ 1992 ਦੇ ਵਿੱਚ ਤੇ ਕੱਦ 6 ਫੁੱਟ 1 ਇੰਚ। ਪੜ੍ਹਾਈ ਕਰੀ ਹੈ ਜੀ ਲੜਕੇ ਨੇ ਪਲੱਸ 2, ਇਲੈਕਟ੍ਰੀਸ਼ੀਅਨ ਦੀ ITI ਤੇ ਕੈਨੇਡਾ ਤੋਂ ਡਿਗਰੀ ਕਰੀ ਹੋਈ ਹੈ ਜੀ। ਭਰਾ ਇੱਕ ਮੈਰਿਡ ਹੈ ਜੀ ਲੜਕੇ ਦਾ। ਪਿਤਾ ASI ਨੇ ਪੰਜਾਬ ਪੁਲਿਸ ਦੇ ਵਿੱਚ, ਮਾਤਾ ਹਾਊਸ ਵਾਈਫ ਨੇ। ਕੰਮਕਾਰ ਹੈ ਜੀ ਮੁੰਡਾ ਕੈਨੇਡਾ ਦੇ ਵਿੱਚ ਹੈ ਤੇ ਮੈਨੇਜਰ ਦੀ ਜੌਬ ਕਰਦਾ ਹੈ। ਪਰਿਵਾਰ ਦੀ ਮੰਗ ਹੈ ਜੀ ਕੁੜੀ ਨੇ ਨਰਸਿੰਗ ਕੀਤੀ ਹੋਵੇ ਤੇ ਲੜਕੀ ਪੰਜਾਬ ਤੋਂ ਹੋਵੇ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਨੰਬਰ ਦਿੱਤਾ ਗਿਆ ਕਾਲੀ ਪੱਟੀ ਦੇ ਵਿੱਚ ਲੜਕੇ ਦੇ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ ਤੇ ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਲੜਕੀ ਦਾ ਨਾਮ ਪ੍ਰਭਜੋਤ ਕੌਰ, ਪਤਾ ਸਮਰਾਲਾ ਤੋਂ, ਕਾਸਟ ਜੱਟ ਸਿੱਖ ਹੈ, ਗੋਤ ਮਹਿਰਾ, ਉਮਰ 28 ਸਾਲ, ਕੱਦ 5 ਫੁੱਟ 6 ਇੰਚ ਹੈ ਜੀ। ਭਰਾ ਦੁਬਈ ਦੇ ਵਿੱਚ ਹੈ। ਪੜ੍ਹਾਈ ਕਰੀ ਹੈ ਜੀ GNM nursing diploma 3 years ਦਾ। ਕੰਮਕਾਰ ਹੈ ਜੀ ਸਾਈਪਰਸ ਦੇ ਵਿੱਚ ਡਿਗਰੀ ਦੀ ਪੜ੍ਹਾਈ ਕਰ ਰਹੀ ਹੈ ਲੜਕੀ। ਪਰਿਵਾਰ ਦੀ ਮੰਗ ਹੈ ਜੀ ਮੁੰਡਾ PR ਹੋਵੇ ਕਿਸੇ ਵੀ ਦੇਸ਼ ਦਾ, ਕੋਈ ਮੰਗ ਨਹੀਂ ਜੀ, ਨਸ਼ਾ ਰਹਿਤ ਹੋਵੇ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ ਕਾਲੀ ਪੱਟੀ ਦੇ ਵਿੱਚ, ਤੁਸੀਂ ਸਿੱਧੀ ਗੱਲਬਾਤ ਇਹਨਾਂ ਨਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਗੋਤ ਬੈਂਗਰ ਤੇ ਸੋਢੀ। ਉਮਰ ਹੈ ਜੀ ਲੜਕੀ ਦੀ ਉਮਰ 14 ਜੂਨ 1988 ਦੇ ਵਿੱਚ, ਕੱਦ 5 ਫੁੱਟ 5 ਇੰਚ ਤੇ ਪੜ੍ਹਾਈ ਕਰੀ ਹੈ ਜੀ BA, MBA computer. ਭਰਾ ਇੱਕ ਹੈ ਜੀ ਲੜਕੀ ਦਾ UK ਦੇ ਵਿੱਚ ਤੇ ਇੱਕ ਨਿਊਜ਼ੀਲੈਂਡ ਦੇ ਵਿੱਚ ਹੈ। ਪਿਤਾ ਗੌਰਮੈਂਟ ਜੌਬ ਤੋਂ ਰਿਟਾਇਰਡ ਨੇ ਜੀ, ਮਾਤਾ ਹਾਊਸ ਵਾਈਫ ਨੇ। ਰਾਧਾ ਸੁਆਮੀ ਫੈਮਿਲੀ ਹੈ ਜੀ। ਪਰਿਵਾਰ ਦੀ ਮੰਗ ਹੈ ਮੁੰਡਾ UK, New Zealand ਜਾਂ ਕਿਸੇ ਵੀ ਕੰਟਰੀ ਦੇ ਵਿੱਚ NRI ਹੋਵੇ, ਸੋਹਣਾ ਸੁਨੱਖਾ ਤੇ ਨਸ਼ਾ ਰਹਿਤ ਹੋਵੇ। ਜਲੰਧਰ, KPT, Phagwara, Hoshiarpur, Nakodar, Nurmahal, Adampur ਤੇ ਫਿਲੌਰ ਵਾਲੇ ਲੋਕਲ ਏਰੀਆ ਹੀ ਇਹਨਾਂ ਨਾਲ ਸੰਪਰਕ ਕਰਨ ਜੀ। ਪਰਿਵਾਰ ਦਾ ਨੰਬਰ ਕਾਲੀ ਪੱਟੀ ਦੇ ਵਿੱਚ ਹੈ, ਤੁਸੀਂ ਸਿੱਧੀ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਲੜਕੇ ਦਾ ਜੀ। ਨਾਮ ਸਿੰਘ, ਪਤਾ ਅਨੰਦਪੁਰ ਸਾਹਿਬ, ਨਵਾਂ ਸ਼ਹਿਰ, ਕਾਸਟ ਰਾਮਦਾਸੀਆ ਸਿੱਖ। ਉਮਰ ਹੈ ਜੀ 1995 ਦੇ ਵਿੱਚ ਮੁੰਡੇ ਦੀ, ਕੱਦ 5 ਫੁੱਟ 8 ਇੰਚ ਤੇ ਪੜ੍ਹਾਈ ਕਰੀ ਹੈ ਜੀ ਇੰਡੀਆ ਤੋਂ, ਐਜੂਕੇਸ਼ਨ ਡਿਗਰੀ ਕਰੀ ਹੋਈ ਹੈ ਜੀ in multimedia and animation, PG in Canada ਤੋਂ IBM logistic ਕਰੀ ਹੋਈ ਹੈ ਜੀ। ਭੈਣ ਭਰਾ ਕੋਈ ਨਹੀਂ ਜੀ, ਮੁੰਡਾ ਇਕੱਲਾ ਹੀ ਹੈ।
ਪਿਤਾ ਰਿਟਾਇਰਡ ਨੇ PV education department ਤੋਂ, ਮਾਤਾ ਗੌਰਮੈਂਟ EMPLOYEE ਨੇ। ਮੁੰਡਾ ਵੈਸ਼ਨੋ ਹੈ ਜੀ, ਕੰਮਕਾਰ ਹੈ, ਨੋ ਵਰਕ ਪਰਮਿਟ ਕੈਨੇਡਾ ਦੇ ਵਿੱਚ ਹੈ ਜੀ ਮੁੰਡਾ। ਪਰਿਵਾਰ ਦੀ ਮੰਗ ਹੈ ਜੀ ਕੁੜੀ ਸੇਮ ਕਾਸਟ ਦੀ ਹੋਵੇ, PR ਹੋਵੇ ਐਂਡ BSc nursing ਨੂੰ ਪ੍ਰੈਫਰੈਂਸ ਹੈ ਜੀ, ਪਹਿਲ ਹੈ। ਪਰਿਵਾਰ ਦਾ ਨੰਬਰ ਕਾਲੀ ਪੱਟੀ 'ਚ ਹੈ ਜੀ, WhatsApp ਰਾਹੀਂ ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਨਾਮ ਸਿੰਘ, ਪਤਾ ਬਰਨਾਲਾ ਤੋਂ ਮੁੰਡਾ, ਕਾਸਟ ਜੱਟ ਸਿੱਖ, ਗੋਤ ਗਰੇਵਾਲ। ਉਮਰ ਹੈ ਜੀ 13 ਅਗਸਤ 1995 ਦੇ ਵਿੱਚ, ਕੱਦ 5 ਫੁੱਟ 10 ਇੰਚ। ਪੜ੍ਹਾਈ ਕਰੀ ਹੈ ਜੀ ਮੁੰਡੇ ਨੇ +2, MA history, welder trade 1 year ITI ਕਰੀ ਹੈ ਜੀ। ਭਰਾ ਇੱਕ ਹੈ ਜੀ ਲੜਕੇ ਦਾ, ਅਨਮੈਰਿਡ, ਮਾਤਾ ਪਿਤਾ ਨੇ ਫੈਮਿਲੀ ਦੇ ਵਿੱਚ, ਭੈਣ ਕੋਈ ਨਹੀਂ ਜੀ, ਮੁੰਡੇ ਇਕੱਲੇ ਹੀ ਨੇ ਦੋਨੇ। ਕੰਮਕਾਰ ਹੈ ਜੀ, 7 ਕਿੱਲੇ ਜ਼ਮੀਨ ਹੈ ਦੋ ਭਰਾਵਾਂ ਕੋਲ, ਡੇਅਰੀ ਫਾਰਮਿੰਗ ਦਾ ਕੰਮ ਹੈ ਆਪਣਾ ਨਾਲ ਇਹਨਾਂ ਦਾ। ਆਮਦਨ 1 ਲੱਖ ਰੁਪਈਆ ਪਲੱਸ ਹੈ ਜੀ ਮਹੀਨੇ ਤੋਂ। ਮੰਗ ਹੈ ਜੀ ਪਰਿਵਾਰ ਦੀ, ਦੋ ਸਕੀਆਂ ਭੈਣਾਂ ਨੂੰ ਪਹਿਲ ਹੈ ਜੀ। ਬਰਨਾਲਾ ਏਰੀਆ ਹੀ ਇਹਨਾਂ ਨਾਲ ਸੰਪਰਕ ਕਰੇ। ਨੰਬਰ ਦਿੱਤਾ ਗਿਆ ਕਾਲੀ ਪੱਟੀ ਵਿੱਚ ਲੜਕੇ ਦੇ ਪਰਿਵਾਰ ਦਾ, ਸਿੱਧੀ ਗੱਲਬਾਤ ਕਰਕੇ ਤੁਸੀਂ ਪੂਰੀ ਜਾਣਕਾਰੀ ਇਹਨਾਂ ਕੋਲੋਂ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਲੜਕੇ ਦਾ ਹੈ ਜੀ, ਨਾਮ ਸਿੰਘ, ਪਤਾ ਜਲੰਧਰ ਤੋਂ, ਕਾਸਟ ਜੱਟ ਸਿੱਖ, ਗੋਤ ਤੂਰ। ਉਮਰ ਹੈ ਜੀ ਮੁੰਡੇ ਦੀ 4/12/1997 ਦੇ ਵਿੱਚ, ਕੱਦ 5 ਫੁੱਟ 9 ਇੰਚ, ਪੜ੍ਹਾਈ ਕਰੀ ਹੈ ਜੀ ਬੈਚਲਰ ਕੰਪਿਊਟਰ ਸਾਇੰਸ ਦੀ। ਕੰਮ ਕਾਰ ਹੈ ਜੀ USA software engineering ਦੇ ਵਿੱਚ ਹੈ ਮੁੰਡਾ। 20 ਖੇਤ ਨੇ ਜੀ ਜ਼ਮੀਨ ਦੇ, 4 ਕਿੱਲੇ ਕਮਰਸ਼ੀਅਲ ਪ੍ਰਾਪਰਟੀ ਹੈ ਜੀ। ਪਰਿਵਾਰ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਹੋਵੇ, ਉਮਰ ਲੜਕੀ ਦੀ 22 ਤੋਂ 27 ਸਾਲ ਤੱਕ ਦੀ ਹੋਵੇ। ਕਾਲੀ ਪੱਟੀ ਦੇ ਵਿੱਚ ਲੜਕੇ ਦੇ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਤੁਸੀਂ WhatsApp ਰਾਹੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਆਪਣੀ ਐਡ ਸਾਡੇ ਕੋਲੇ ਲਗਵਾਉਣ ਲਈ ਸੰਪਰਕ ਕਰ ਸਕਦੇ ਹੋ ਜੀ। ਆਪਣੇ ਜਿੰਨੇ ਵੀ ਰਿਸ਼ਤੇ ਦਿੱਤੇ ਗਏ ਨੇ ਜੀ, ਸਾਰੇ ਪਰਿਵਾਰਾਂ ਦੇ ਨੰਬਰ ਸਮੇਤ ਦਿੱਤੇ ਗਏ ਨੇ। ਤੁਸੀਂ ਪਰਿਵਾਰਾਂ ਦੇ ਨਾਲ ਸਿੱਧੀ ਗੱਲਬਾਤ ਕਰਕੇ ਆਪਣਾ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ। ਜਿਹੜਾ ਰਿਸ਼ਤਾ ਵੀ ਤੁਸੀਂ ਕਰਨਾ ਹੈ, ਚੰਗੀ ਤਰ੍ਹਾਂ ਜਾਂਚ ਪੜਤਾਲ ਪੁੱਛ ਗਿੱਛ ਕਰੋ ਜੀ, ਫਿਰ ਆਪਣਾ ਰਿਸ਼ਤਾ ਪੱਕਾ ਕਰੋ ਜੀ, ਕਿਉਂਕਿ ਸਾਡੇ ਚੈਨਲ ਦਾ ਕੰਮ ਸਿਰਫ ਰਿਸ਼ਤਿਆਂ ਦੀ ਐਡ ਲਗਾਉਣ ਦਾ ਹੁੰਦਾ ਜੀ, ਆਪਾਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।